ਤੂੰ ਆ ਜਾ ਇੱਥੇ ਹੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਤੋਂ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਮਾਹਲ, ਠੀਕ ਹੈ ਜੀ।
ਹੋਣੀ ਨਾ ਬੱਚਾ ਜਿਹਾ
ਤੇ ਅੱਜ ਜਿਹੜਾ ਇੱਥੇ ਅੱਸੂ ਦਾ ਜਿਹੜਾ ਟੂਰਨਾਮੈਂਟ ਆ ਉਹ ਅਨਾਉਂਸ ਕਰਨਾ ਆਪਣੇ, ਠੀਕ ਹੈ, ਕੱਲੂ ਮਾਹਲ ਜੀ ਨਾਲ।
ਹਾਂ ਗੁਰੂ ਕਰਾਉਂਦਾ ਹੀ ਕਰਾਉਂਦਾ ਹੀ ਆ।
ਤੇ ਸਾਰੇ ਆਪਣੇ ਵੀਰ ਭਰਾ ਜਿਹੜੇ ਆਏ ਹੋਏ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਗਰੁੱਪ ਦੇ ਸਾਰੇ ਵੀਰਾਂ ਨੂੰ ਤੇ ਜਿੰਨੇ ਮੇਰੇ ਵੀਰ ਆ ਇਹਨਾਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਿੱਦਾਂ ਕਿ ਆਪਾਂ ਮਾਹਲ ਵਾਲੀ ਸ਼ੀਲਡ ਰੱਖੀ ਵੀ ਜੀ ਆਪਣਾ ਅੱਸੂ ਦੇ ਦੂਜੇ ਐਤਵਾਰ, ਤੇ ਅੱਜ ਵੀਰ ਆਪਾਂ ਸਾਰੇ ਇਕੱਠੇ ਹੋਏ ਆ, ਠੀਕ ਹੈ ਜੀ। ਤੇ ਇਹਦੇ ਵਿੱਚ ਅੱਜ ਜਿਹੜਾ ਵਾ ਆਪਣਾ ਲੱਕੀ ਉਸਤਾਦ ਹੁਣੀ ਦਵਾਈ ਵਾਲੇ ਤੋਂ, ਰੈਂਬੋ ਉਸਤਾਦ ਜੀ ਗੁਰੂ ਨਾਨਕਪੁਰੇ ਤੋਂ, ਬਲਵਿੰਦਰ ਉਸਤਾਦ ਹੁਣੀ ਮੁਲਾਜ਼ਮ ਹੋਣੀ, ਸਚਿਨ ਉਸਤਾਦ ਜੀ ਫੌਜੀ ਮਾਹਲਾਂ ਤੋਂ ਹੀ, ਸ਼ੋਕ ਸ਼ੋਕਾ ਉਸਤਾਦ ਜੀ, ਬਾਕੀ ਆਪਣਾ ਪੀਪਾ ਖਲੀਫਾ, ਠੀਕ ਹੈ ਜੀ। ਬਾਕੀ ਜਿੰਨੇ ਵੀ ਵੀਰ ਆਏ ਆ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਤੇ ਅੱਜ ਆਪਣੀ ਇੱਥੇ ਮੀਟਿੰਗ ਹੋਈ ਆ, ਜਿੱਦਾਂ ਕਿ ਇਹ ਆਪਾਂ ਅਨਾਉਂਸ ਪਹਿਲੇ ਵੀ ਕੀਤਾ ਸੀ, ਇਹ ਅੱਸੂ ਦੇ ਦੂਜੇ ਐਤਵਾਰ ਜਿਹੜੀ ਸ਼ੀਲਡ ਉੱਡਣੀ ਹੈ, ਇਹਦੇ ਵਿੱਚ ਦੋ ਕਬੂਤਰ ਜਿਹੜੇ ਅਲਾਊਡ ਹੋਣਗੇ, ਇੱਕ ਪਿਓਰ ਮਲਵਈ ਤੇ ਇੱਕ ਕਬੂਤਰ ਖੱਟੀ ਅੱਖ ਦਾ ਜਾਂ ਕਾਲੀ ਅੱਖ ਦਾ, ਕੋਈ ਪਾ ਲਓ, ਸਿਰਫ ਚਿੱਟਾ ਨਹੀਂ ਹੋਣਾ ਚਾਹੀਦਾ। ਰੰਗਦਾਰ ਜਿੱਦਾਂ ਦਾ ਮਰਜ਼ੀ ਹੋਵੇ, ਜੌਂਸਰਾ, ਸਾਂਸਰਾ, ਹੋਰ ਕੋਈ ਵੀ ਰੰਗ ਹੋਵੇ ਉਹ ਪੈ ਜਾਏਗਾ ਜੇ। ਪਿਓਰ ਚਿੱਟਾ ਜਿਹੜਾ ਉਹ ਇੱਕੋ ਹੀ ਪੈਣਾ ਜੇ, ਠੀਕ ਹੈ ਜੀ। ਇਹਦੀ ਐਂਟਰੀ ਹੈਗੀ ਇੱਕੀ ਸੌ ਰੁਪਈਆ। ਜਿੱਦਾਂ ਕਿ ਅੱਜ ਅੱਧੀ ਐਂਟਰੀ ਆਪਾਂ ਸਾਰਿਆਂ ਵੀਰਾਂ ਕੋਲ ਲੈਣੀ ਆ, ਇੱਕ ਮੀਟਿੰਗ ਆਪਾਂ ਹੋਰ ਰੱਖਾਂਗੇ, ਉਹਦੇ ਵਿੱਚ ਐਂਟਰੀ ਸਾਰੀ ਇਕੱਠੀ ਕਰਕੇ ਤੇ ਆਪਾਂ ਜਿੱਦਾਂ ਵੀ ਇਨਾਮ ਜਿਹੜੇ ਆ ਉਹ ਕੋਠੇ ਜਿਹਦੇ ਹਿਸਾਬ ਨਾਲ ਹੋਣਗੇ ਉਹਦੇ ਹਿਸਾਬ ਨਾਲ ਆਪਾਂ ਐਂਟਰੀ ਦਾ ਜਿਹੜਾ ਵਾ ਜਿੰਨੇ ਵੀ ਪੈਸੇ ਸਾਰੇ ਐਡਜਸਟ ਕਰ ਦਾਂਗੇ ਵਿੱਚ, ਠੀਕ ਹੈ ਵੀਰ ਜੀ।
ਠੀਕ ਹੈ।
ਧੰਨਵਾਦ ਜੀ। ਐਤਵਾਰ ਹਾਂਜੀ, ਅੱਸੂ ਦੇ ਦੂਜੇ ਐਤਵਾਰ ਆਪਾਂ ਰਿਕਾਰਡਿੰਗ 'ਚ ਵੀ ਦੱਸਿਆ, ਵੀਡੀਓ 'ਚ ਵੀ ਕਿਹਾ ਸੀ, ਅੱਸੂ ਦੇ ਦੂਜੇ ਐਤਵਾਰ ਟੂਰਨਾਮੈਂਟ ਹੋਣਾ ਆਪਣਾ।
ਲਓ ਜੀ। ਠੀਕ ਹੈ ਸਰ ਜੀ।
ਹਾਂਜੀ, ਤਰੀਕ ਹਲੇ ਪਤਾ ਨਹੀਂ ਕਿੰਨੀ ਬਣਦੀ, ਤਰੀਕ ਨਹੀਂ ਆਪਾਂ ਦੱਸ, ਚਲੋ ਦੱਸਦੇ, ਅੱਸੂ ਦੇ ਦੂਜੇ ਐਤਵਾਰ ਹੋਣਾ ਇਹ ਟੂਰਨਾਮੈਂਟ, ਠੀਕ ਹੈ ਜੀ।
ਠੀਕ ਹੈ ਸਰ।
ਬਾਕੀ ਆਏ ਹੋਏ ਸਾਰੇ ਵੀਰਾਂ ਦਾ ਧੰਨਵਾਦ। ਕੋਈ ਨਹੀਂ, ਕੋਈ ਨਹੀਂ,
ਲਓ ਜੀ ਦੋਸਤੋ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।
ਹਲੇ ਕਈ ਵੀਰਾਂ।